ਫਿਰ ਇੱਕ ਬਹੁਤ ਵੱਡੀ ਉਜਾੜ ਆਈ ਹੈ ਅੱਗੇ, ਤੇ ਕਈ ਕੋਹਾਂ ਤੱਕ ਕੋਈ ਵੀ ਜਿਹੜਾ ਨਾ ਪਿੰਡ ਉਹ ਨਹੀਂ ਆਇਆ, ਉਜਾੜ ਹੀ ਉਜਾੜ ਆਉਂਦੀ ਰਹੀ। ਨਾ ਮਨੁੱਖ ਦਾ ਸਰੀਰ ਹੀ ਕਿਤੇ ਵਿਖਾਈ ਦਿੰਦਾ ਸੀ, ਨਾ ਕੋਈ ਪਸ਼ੂ ਪੰਛੀ ਦਿਖਾਈ ਦਿੰਦਾ ਹੈ। ਮਰਦਾਨਾ ਵੇਖ ਕੇ ਬੋਲਿਆ, ਪ੍ਰਭੂ ਜੀ, ਇਹ ਜੰਗਲ ਬਹੁਤ ਵੱਡਾ ਏ, ਜਿਹਨੂੰ ਵੇਖ ਕੇ ਬਹੁਤ ਡਰ ਆਉਂਦਾ ਏ। ਕੋਈ ਮਨੁੱਖੀ ਸਰੂਪ ਵੀ ਇੱਥੇ ਨਜ਼ਰ ਨਹੀਂ ਆ ਰਿਹਾ, ਕੋਈ ਮਨੁੱਖ ਇੱਥੇ ਨਜ਼ਰ ਨਹੀਂ ਆ ਰਿਹਾ। ਕੀ ਕਾਰਨ ਹੈ ਸਤਿਗੁਰੂ ਜੀ? ਇਹ ਸੁਣ ਕੇ ਕਿਰਪਾ ਨਿਧਾਨ ਸਤਿਗੁਰੂ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਬੋਲੇ ਨੇ, ਕਹਿਣ ਲੱਗੇ, ਇਹਨੂੰ ਮਹਾਨ ਉਜਾੜ ਨਾ ਸਮਝ, ਇੱਥੇ ਇੱਕ ਵੱਡਾ ਸੁੰਦਰ ਨਗਰ ਵਸਦਾ ਏ। ਇੱਕ ਨਗਰ ਵਸਦਾ ਏ ਜਿੱਥੇ ਸਤਨਾਮ ਦਾ ਸਿਮਰਨ ਹੁੰਦਾ ਏ, ਜਿੱਥੇ ਪਰਮੇਸ਼ਰ ਚਿੱਤ ਨਾ ਆਵੇ, ਉਹ ਵਸਦੀ ਬਸਤੀ ਵੀ ਸਦਾ ਹੀ ਜੰਗਲ ਦਿਸਦੀ ਹੈ, ਉੱਥੇ ਕਦੇ ਵੀ ਖੁਸ਼ੀ ਨਹੀਂ ਹੁੰਦੀ। ਜਿੱਥੇ ਕਦੀ ਪ੍ਰਭੂ ਦਾ ਗੁਣ ਨਹੀਂ ਗਾਇਆ ਜਾਂਦਾ। ਸਤਿਗੁਰੂ ਕਹਿਣ ਲੱਗੇ, ਸਿੱਧ ਸਾਧ ਜੋਗੀ ਜਤੀ ਤਪੀ ਸਭ ਨਾਮ ਨੂੰ ਚਾਹੁੰਦੇ ਨੇ, ਜੱਗ ਦੇ ਸਵਾਦ ਵਿਸਾਰ ਕੇ ਆਪਣੇ ਘਰਾਂ ਨੂੰ ਤਿਆਗ ਗਏ ਨੇ। ਹਿਰਦੇ ਵਿੱਚ ਪ੍ਰੇਮ ਸਮਾਉਂਦਾ ਨਹੀਂ ਹੈ। ਸਤਿਗੁਰੂ ਜੀ ਨੇ ਸਰੀਰ ਦੇ ਵਿੱਚ ਭਗਤੀ ਧਾਰਨ ਕਰਕੇ ਗੁਰਮੁਖੋ ਉਸ ਜਗ੍ਹਾ ਦੇ ਉੱਤੇ ਰਾਗ ਆਸਾ ਰਾਗ ਦਾ ਇੱਕ ਸ਼ਬਦ ਗਾਇਨ ਕੀਤਾ। ਸਤਿਗੁਰੂ ਕਹਿਣ ਲੱਗੇ, ਆਸਾ ਘਰ ਚੌਥਾ ਮਹੱਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਦੇਵਤਿਆਂ ਦਰਸ਼ਨ ਕੈ ਤਾਈਂ ਦੂਖ ਭੂਖ ਤੀਰਥ ਕੀਏ। ਜੋਗੀ ਜਤੀ ਜੁਗਤ ਮੈਂ ਰਹਤੇ ਕਰ ਕਰ ਭਗਵੇ ਭੇਖ ਭਏ। ਤਉ ਕਾਰਨ ਸਾਹਿਬਾ ਰੰਗ ਰਤੇ, ਤੇਰੇ ਨਾਮ ਅਨੇਕਾ ਰੂਪ ਅਨੰਤਾ, ਕਹਿ ਨ ਜਾਈ ਤੇਰੇ ਗੁਣ ਕੇਤੇ। ਰਹਾਉ। ਦਰ ਕਰ ਮਹਿਲਾ ਹਸਤੀ ਘੋੜੇ, ਛੋਡ ਵਿਲਾਇਤ ਦੇਸ਼ ਗਏ। ਪੀਰ ਪੈਗੰਬਰ ਸਾਲਕ ਸਾਧਕ, ਛੋਡੀ ਦੁਨੀਆ ਥਾਏ ਪਏ। ਸਾਧ ਸਹਿਜ ਸੁਖ ਰਸ ਕਸ ਤਜੀਅਲੇ, ਕਾਪੜ ਛੋਡੇ ਚਮੜ ਲੀਏ। ਦੁਖੀਏ ਦਰਦਵੰਤ ਦਰ ਤੇਰੇ ਨਾਮ ਰਤੇ ਦਰਵੇਸ਼ ਭਏ। ਖੱਲੜੀ ਖਪਰੀ ਲੱਕੜੀ ਚਮੜੀ ਸਿੱਖਾਂ ਸੂਤ ਧੋਤੀ ਕੀਨੀ। ਤੂੰ ਸਾਹਿਬ ਤੂੰ ਸਾਹਿਬ ਹਉ ਸਾਂਗੀ ਤੇਰਾ, ਪ੍ਰਣਵੈ ਨਾਨਕ ਜਾਤ ਕੈਸੀ। ਜਦੋਂ ਸਤਿਗੁਰੂ ਜੀ ਨੇ ਇਹ ਸ਼ਬਦ ਦਾ ਉਚਾਰਨ ਕੀਤਾ ਨਾ, ਮਰਦਾਨਾ ਚੁੱਪ ਹੋ ਗਿਆ। ਜਦੋਂ ਉਜਾੜ ਦੇ ਵਿੱਚੋਂ ਨਿਕਲ ਕੇ ਬਾਹਰ ਗਏ, ਤਦ ਇੱਕ ਨਗਰ ਉਹਨਾਂ ਨੇ ਵੇਖਿਆ। ਇੱਕ ਨਗਰ ਵੇਖਿਆ ਏ, ਉੱਥੇ ਸਾਰੇ ਠੱਗਾਂ ਦੇ ਘਰ ਨੇ, ਮਨੁੱਖਾਂ ਨੂੰ ਮਾਰ ਦਿੰਦੇ ਨੇ, ਧਨ ਖੋਹ ਲੈਂਦੇ ਨੇ। ਉਹਨਾਂ ਨੂੰ ਚੰਗੀ ਮੱਤ ਦੇਣ ਵਾਸਤੇ ਕਿਰਪਾ ਨਿਧਾਨ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਸਤਿਗੁਰ ਜੀ ਉਸ ਨਗਰ ਦੇ ਅੰਦਰ ਚਲੇ ਗਏ ਨੇ ਗੁਰਮੁਖੋ। ਜਗਤ ਦੇ ਸੁਆਮੀ ਭਾਵ ਸਤਿਗੁਰ ਜੀ ਨੇ ਇੱਕ ਖੇਡ ਖੇਡੀ। ਠੱਗਾਂ ਦੀ ਮਾੜੀ ਮੱਤ ਨਾ ਦੂਰ ਕਰਨ ਵਾਸਤੇ ਤੇ ਭਾਈ ਬਾਲੇ ਦੀ ਗੁਰਮੁਖੋ ਸਤਿਗੁਰਾਂ ਨੇ 16 ਵਰ੍ਹਿਆਂ ਦੀ ਉਮਰ ਕਰ ਦਿੱਤੀ। ਬੜੇ ਸੁੰਦਰ ਗਹਿਣੇ, ਜਰੀ ਦੇ ਕੱਪੜੇ ਪਹਿਨਾ ਦਿੱਤੇ। ਆਪ ਸੋਨੇ ਦੇ ਕੜੇ ਪਹਿਨ ਲਏ, ਸਫੈਦ ਲਿਬਾਸ ਸਤਿਗੁਰਾਂ ਨੇ ਪਹਿਨ ਲਿਆ, ਮਰਦਾਨਾ ਨਿੱਜੀ ਡੂਮ ਬਣਾ ਲਿਆ, ਮਾਨੋ ਮੁਕਲਾਵਾ ਲੈ ਕੇ ਆਏ ਨੇ। ਇੱਕ ਠੱਗ ਦੇ ਘਰ ਗੁਰਮੁਖੋ ਅੰਦਰ ਜਾ ਕੇ ਨਾ ਪਾਪਾਂ ਦੇ ਨਾਸ਼ ਕਰਤਾ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਬੈਠੇ ਨੇ। ਇੱਕ ਠੱਗ ਵੇਖ ਕੇ ਬੜਾ ਖੁਸ਼ ਹੋਇਆ। ਉਸਨੇ ਚੰਗੀ ਤਰ੍ਹਾਂ ਸਨਮਾਨਿਤ ਕੀਤਾ। ਠੱਗ ਬੜੇ ਸਤਿਕਾਰ ਦੇ ਨਾਲ ਕਹਿਣ ਲੱਗਾ, ਆਓ ਜੀ, ਸਾਡੇ ਘਰ ਦੇ ਵਿੱਚ ਠਹਿਰੋ, ਅਸੀਂ ਬੜੇ ਚੰਗੇ ਢੰਗ ਦੇ ਨਾਲ ਤੁਹਾਡਾ ਥਕੇਵਾਂ ਦੂਰ ਕਰਾਂਗੇ, ਜਿਸ ਤਰ੍ਹਾਂ ਵੀ ਕਹੋਗੇ ਤੁਹਾਡੀ ਸੇਵਾ ਕਰਾਂਗੇ, ਪੈਰ ਦਬਾ ਕੇ ਤੁਹਾਡੇ ਸਫ਼ਰ ਦਾ ਥਕੇਵਾਂ ਜਿਹੜਾ ਹੈ ਅਸੀਂ ਦੂਰ ਕਰ ਦੇਵਾਂਗੇ। ਸਤਿਗੁਰੂ ਜੀ ਉਸ ਠੱਗ ਦੇ ਘਰ ਠਹਿਰ ਗਏ। ਠੱਗਾਂ ਦਾ ਇੱਕ ਟੋਲਾ ਇਕੱਠਾ ਹੋ ਕੇ ਨਾ ਉੱਥੇ ਆਇਆ। ਜਿਹੜਾ ਘਰ ਦਾ ਮਾਲਕ ਸੀ, ਉਸਨੇ ਤੁਰੰਤ ਸਾਰੇ ਨੌਕਰਾਂ ਚਾਕਰਾਂ ਨੂੰ ਬੁਲਾ ਲਿਆ। ਉਹ ਆਪਸ ਵਿੱਚ ਕਹਿਣ ਲੱਗੇ, ਇਸ ਦੇ ਮੱਥੇ ਦੀ ਜੋਤ ਬਹੁਤ ਵੱਡੀ ਹੈ, ਇਹਦੇ ਪਾਸ ਬਹੁਤ ਧਨ ਲੱਗਦਾ ਹੈ, ਇਹ ਕਿੱਥੇ ਲੈ ਚੱਲਿਆ ਏ? ਅਸੀਂ ਸਭ ਕੁਝ ਇਹਦੇ ਕੋਲੋਂ ਖੋਹ ਲਵਾਂਗੇ, ਪਰ ਇਸ ਨੂੰ ਅੱਖਾਂ ਤੋਂ ਓਹਲੇ ਨਾ ਹੋਣ ਦੇਵੋ। ਸਵੇਰ ਹੁੰਦਿਆਂ ਹੀ ਅਸੀਂ ਸਾਰਾ ਧਨ ਜਿਹੜਾ ਹੈ ਨਾ ਵੰਡ ਲਵਾਂਗੇ, ਆਪਣੇ ਘਰ ਬੈਠੇ। ਇਸ ਤਰ੍ਹਾਂ ਕਹਿ ਰਹੇ ਨੇ ਕਿ ਦਿਨ ਤੋਂ ਰਾਤ ਹੋ ਗਈ, ਭੋਜਨ ਕਰਕੇ ਸਾਰੇ ਘੂਕ ਸੌਂ ਗਏ, ਕਿਸੇ ਨੂੰ ਵੀ ਜਾਗਣ ਦੀ ਸੋਝੀ ਨਾ ਰਹੀ। ਗੁਰਮੁਖੋ, ਪ੍ਰਭੂ ਦੇ ਪ੍ਰੇਰੇ ਨੀਂਦ ਦੇ ਵੱਸ ਹੋ ਗਏ। ਸੁੱਤਿਆਂ ਹੀ ਸਾਰੀ ਰਾਤ ਬੀਤ ਗਈ। ਜਦੋਂ ਸਵੇਰ ਹੋਈ ਤਦ ਵੀ ਕੋਈ ਨਾ ਜਾਗਿਆ। ਸਾਰੇ ਇਸ ਤਰ੍ਹਾਂ ਪਏ ਨੇ ਜਿਵੇਂ ਬੇਹੋਸ਼ ਹੋਣ।
ਸੂਰਜ ਚੜ੍ਹਿਆ ਤਾਂ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਸਾਰਿਆਂ ਨੂੰ ਉੱਥੋਂ ਹੀ ਛੱਡ ਕੇ ਆਪ ਸਤਿਗੁਰੂ ਚਲੇ ਗਏ। ਪਿੱਛੋਂ ਸਾਰੇ ਜਾਗ ਪਏ। ਸਾਰੇ ਠੱਗ ਮਿਲ ਕੇ ਇੱਕ ਥਾਂ ਇਕੱਠੇ ਹੋਏ ਕਿ ਘਰ ਦੇ ਮਾਲਕ ਨੂੰ ਕਹਿਣ ਲੱਗੇ, ਉਹ ਧਨ ਵਿਖਾ ਜਿਹੜਾ ਤੂੰ ਲਿਆ ਏ, ਜਿਹੜਾ ਤੂੰ ਲੁੱਟਿਆ ਏ, ਤੇਰੇ ਪਾਸੋਂ ਆਪਣਾ ਹਿੱਸਾ ਮੰਗਦੇ ਹਾਂ। ਉਹ ਹੈਰਾਨ ਹੋ ਕੇ ਆਖਿਆ, ਕਹਿਣ ਲੱਗਾ, ਮੈਨੂੰ ਰਾਤ ਕੋਈ ਸੁੱਧ ਹੀ ਨਹੀਂ ਰਹੀ, ਮੈਂ ਤਾਂ ਸੁੱਤਾ ਹੀ ਰਿਹਾ। ਉਸ ਤਰ੍ਹਾਂ ਦਾ ਉਸ ਦਾ ਕਿਹਾ ਮੰਨਦੇ ਨਹੀਂ ਸਨ, ਝਗੜਨ ਲੱਗ ਪਏ, ਲੜਾਈ ਕਰਨ ਲੱਗ ਪਏ ਇੱਕ ਦੂਜੇ ਦੇ ਨਾਲ ਕਿ ਤੂੰ ਜ਼ਰੂਰ ਉਹ ਜਿਹੜਾ ਆਦਮੀ ਆਇਆ ਸੀ ਉਹਦੇ ਕੋਲੋਂ ਗਹਿਣੇ ਜਿਹੜੇ ਖੋਹ ਲਏ ਨੇ, ਪਰ ਸਾਨੂੰ ਤੂੰ ਦੇ ਨਹੀਂ ਰਿਹਾ। ਲੜਾਈ ਕਰਨ ਲੱਗ ਪਏ ਇੱਕ ਦੂਜੇ ਦੇ ਨਾਲ। ਕਹਿਣ ਲੱਗੇ, ਤੇਰੇ ਹੱਥ ਬਹੁਤ ਧਨ ਲੱਗਾ ਏ, ਲਾਲਚ ਕਰਕੇ ਤੂੰ ਛੁਪਾ ਲਿਆ ਏ, ਲੁਕਾ ਲਿਆ ਏ। ਕਿਸੇ ਤਰ੍ਹਾਂ ਵੀ ਹੁਣ ਅਸੀਂ ਛੱਡਾਂਗੇ ਨਹੀਂ, ਤੂੰ ਸਦਾ ਹੀ ਸਾਡੇ ਪਾਸੋਂ ਲੈਣਾ ਏ। ਹੁਣ ਕਿਉਂ ਚੁੱਪ ਕਰਕੇ ਬੈਠਾ ਹੋਇਆ ਏ? ਸਾਰਾ ਧਨ ਆਪਣੇ ਘਰ ਵਿੱਚੋਂ ਕੱਢ ਕੇ ਸਾਨੂੰ ਵਿਖਾ। ਮਾਲਕ ਨੇ ਆਪਣੇ ਨਿੱਜੀ ਫਕੀਰਾਂ ਦੀਆਂ ਸਹੁੰਆਂ ਚੁੱਕੀਆਂ। ਤਦ ਉਹਨਾਂ ਸੱਚ ਸਮਝਿਆ। ਉਹ ਤੁਰੰਤ ਉੱਠ ਕੇ ਕਹਿਣ ਲੱਗੇ, ਕਿਹੜੇ ਰਾਹ ਪੈ ਗਿਆ ਏ? ਇਸ ਤਰ੍ਹਾਂ ਮਿਲ ਕੇ ਸਾਰਿਆਂ ਨੇ ਵਿਚਾਰ ਕੀਤੀ। ਪਿੰਡ ਦੇ ਚਾਰ ਚੁਫੇਰੇ ਵੇਖ ਕੇ ਜਦੋਂ ਪੈਰਾਂ ਦੀ ਖੋਜ ਖੋਜਦਿਆਂ ਵੇਖਿਆ ਏ, ਤਦ ਉਹਨਾਂ ਦੇ ਵਿੱਚ ਜਿਹੜੇ ਚਾਰ ਜਵਾਨ ਮੁੰਡੇ ਸਨ, ਉਹਨਾਂ ਆਖਿਆ ਕਿ ਅਸੀਂ ਹੁਣੇ ਹੀ ਉਹਨਾਂ ਨੂੰ ਜਾ ਕੇ ਫੜ ਲਵਾਂਗੇ। 5 ਕੋਹ 'ਤੇ ਜਾ ਕੇ ਮਿਲ ਪਏ। ਇੱਕ ਠੱਗ ਨੇ ਉੱਚੀ ਦਿੱਤੀ ਆਵਾਜ਼ ਮਾਰੀ ਕਿ ਹੁਣ ਜਾਣਾ ਕਿੱਥੇ ਹੈ? ਖੜ੍ਹੇ ਹੋ ਜਾਓ, ਨਿਸ਼ਚਿੰਤ ਹੀ, ਤੁਸੀਂ ਮੇਰਾ ਘਰ ਚੁਰਾ ਕੇ ਲੈ ਆਏ ਹੋ, ਮੇਰੇ ਘਰੋਂ ਚੋਰੀ ਕਰਕੇ ਲੈ ਆਏ, ਤੁਹਾਨੂੰ ਮਾਰ ਦੇਵਾਂਗਾ, ਜਿਉਂਦੇ ਨਹੀਂ ਛੱਡਾਂਗਾ। ਉਹ ਸਾਰਾ ਧਨ ਦਿਓ ਜਿਹੜਾ ਚੁਰਾਇਆ ਹੈ। ਤਦ ਸਤਿਗੁਰੂ ਜੀ ਨੇ ਕੰਨਾਂ ਦੇ ਨਾਲ ਆਵਾਜ਼ ਸੁਣੀ। ਸਤਿਗੁਰੂ ਜੀ ਉੱਥੇ ਖਲੋ ਗਏ ਨੇ, ਅੱਗੇ ਨਹੀਂ ਗਏ। ਇੱਕ ਪੈਰ ਵੀ ਸਤਿਗੁਰਾਂ ਨੇ ਅਗਾਂਹ ਨਹੀਂ ਪੁੱਟਿਆ। ਸਤਿਗੁਰੂ ਜੀ ਨੇ ਪੁੱਛਿਆ, ਤੁਸੀਂ ਕੀ ਕਹਿੰਦੇ ਹੋ? ਇੱਕ ਠੱਗ ਨੇ ਆ ਕੇ ਆਖਿਆ, ਕਹਿਣ ਲੱਗੇ, ਉਹ ਸਾਰਾ ਧਨ ਦੇ ਦਿਓ ਜਿੰਨਾ ਵੀ ਤੁਹਾਡੇ ਪਾਸ ਹੈ, ਨਹੀਂ ਤਾਂ ਤੈਨੂੰ ਇੱਥੇ ਹੀ ਮਾਰ ਦੇਵਾਂਗੇ। ਛਲ ਕਰਕੇ ਰਾਤ ਤਾਂ ਬਚ ਗਿਆ ਸੀ, ਹੁਣ ਤੈਨੂੰ ਸਾਬਤ ਛੱਡ ਕੇ ਨਹੀਂ ਜਾਵਾਂਗੇ। ਸਾਡੀ ਸਦਾ ਹੀ ਇਹ ਰੀਤੀ ਰਹੀ ਹੈ, ਇਸੇ ਤਰ੍ਹਾਂ ਹੀ ਅਸੀਂ ਕਰਦੇ ਰਹੇ ਹਾਂ, ਪਹਿਲਾਂ ਮਾਰ ਕੇ ਪਿੱਛੋਂ ਹੀ ਕੋਈ ਵਸਤੂ ਲੈਂਦੇ ਹਾਂ। ਸਤਿਗੁਰੂ ਜੀ ਨੇ ਆਖਿਆ, ਜੇ ਤੁਸੀਂ ਸਾਨੂੰ ਮਾਰਨ ਆਏ ਹੋ ਤਾਂ ਸਾਡੀ ਇੱਕ ਗੱਲ ਸੁਣੋ, ਫਿਰ ਜੋ ਤੁਹਾਡੇ ਮਨ ਵਿੱਚ ਆਵੇ ਕਰੋ। ਕਹਿਣ ਲੱਗੇ, ਸਾਡਾ ਸਰੀਰ ਜਿਹੜਾ ਹੈ ਨਾ, ਹਿੰਦੂਆਂ ਦਾ ਸਮਝੋ, ਜੇ ਤੁਸੀਂ ਸਾਨੂੰ ਇਸ ਤਰ੍ਹਾਂ ਮਾਰਨਾ ਹੈ ਤਾਂ ਮਾਰ ਕੇ ਸਾਡੇ ਮੁਰਦਾ ਸਰੀਰ ਛੱਡ ਕੇ ਨਾ ਚਲੇ ਜਾਣਾ, ਅੱਗ ਲਾ ਕੇ ਸਾਡੇ ਸਰੀਰ ਨੂੰ ਅਗਨੀ ਭੇਟ ਕਰ ਦਿਓ।
ਫਿਰ ਧਨ ਲੈ ਕੇ ਤੇ ਆਪਣੇ ਘਰਾਂ ਨੂੰ ਚਲੇ ਜਾਓ। ਹੁਣ ਅਸੀਂ ਤੁਹਾਤੋਂ ਭੱਜ ਨਹੀਂ ਸਕਦੇ, ਤੁਸੀਂ ਹਥਿਆਰ ਲੈ ਕੇ ਸਾਨੂੰ ਇੱਥੇ ਆ ਕੇ ਮਿਲੇ ਹੋ। ਸਤਿਗੁਰੂ ਜੀ ਦੇ ਦਰਸ਼ਨ ਕਰਕੇ ਜਦੋਂ ਕੰਨਾਂ ਦੇ ਨਾਲ ਉਹਨਾਂ ਦੇ ਬਚਨ ਸੁਣੇ ਨਾ, ਉਹਨਾਂ ਦੇ ਮਨਾਂ ਵਿੱਚ ਕੁਝ ਦਇਆ ਉਪਜੀ। ਕਹਿਣ ਲੱਗੇ, ਇਹਨਾਂ ਦੇ ਬਚਨ ਮੰਨ ਲਓ, ਤੁਹਾਡੇ ਸਰੀਰ ਦਾ ਦਾਹ ਸੰਸਕਾਰ ਕਿਸ ਤਰ੍ਹਾਂ ਕੀਤਾ ਜਾਵੇ? ਕਹਿਣ ਲੱਗੇ, ਸਾਨੂੰ ਕਿਤੇ ਨੇੜੇ ਤੇੜੇ ਅੱਗ ਵਿਖਾਈ ਨਹੀਂ ਦਿੰਦੀ, ਜੇ ਤੁਹਾਨੂੰ ਜਿਉਂਦੇ ਛੱਡ ਦੇਵਾਂਗੇ ਤੇ ਅਸੀਂ ਕਿਸੇ ਥਾਂ ਜਾ ਕੇ, ਕਿਸ ਥਾਂ ਜਾ ਕੇ ਪੁਕਾਰ ਕਰਾਂਗੇ? ਤੁਸੀਂ ਜਾ ਕੇ ਤੇ ਸਾਨੂੰ ਫੜਾ ਨਾ ਦਿਓ। ਜੇਕਰ ਤੁਹਾਨੂੰ ਜਿਉਂਦਾ ਛੱਡ ਦਿੱਤਾ, ਤੁਸੀਂ ਕਿਸੇ ਥਾਂ ਜਾ ਕੇ ਪੁਕਾਰ ਕਰੋਗੇ, ਕਿਸੇ ਰਾਜੇ ਨੂੰ ਦੱਸੋਗੇ। ਇਹ ਸੁਣ ਕੇ ਸਤਿਗੁਰੂ ਜੀ ਨੇ ਆਖਿਆ, ਇੱਕ ਪਾਸੇ ਵੇਖੋ, ਨੇੜੇ ਧੂੰਆਂ ਧੁਖ ਰਿਹਾ, ਸਾਡੇ ਜਿਉਂਦਿਆਂ ਹੀ ਅਗਨੀ ਲੈ ਕੇ ਲੈ ਆਵੋ, ਮਰਨ ਦੇ ਬਾਅਦ ਵਿੱਚ ਕਰਮ ਕਰੋ, ਮਾਰਨ ਦਾ ਕੰਮ ਜਿਹੜਾ ਬਾਅਦ ਵਿੱਚ ਕਰ ਲਿਓ, ਪਹਿਲਾਂ ਅੱਗ ਲੈ ਆਓ। ਦੋ ਜਾਣੇ ਅੱਗ ਲੈਣ ਵਾਸਤੇ ਜਾਓ ਤੇ ਦੋ ਜਾਣੇ ਸੁਚੇਤ ਹੋ ਕੇ ਬੈਠ ਜਾਓ। ਸਤਿਗੁਰੂ ਜੀ ਉਹਨਾਂ ਨੂੰ ਸੁੱਖ ਦੇਣ ਕਾਰਨ ਇਸ ਪ੍ਰਕਾਰ ਬਚਨ ਕੀਤਾ। ਸਤਿਗੁਰੂ ਜੀ ਦਾ ਕਿਹਾ ਮੰਨ ਕੇ ਨਾ ਦੋ ਜਾਣੇ ਉਹਨਾਂ ਵਿੱਚੋਂ, ਚਾਰ ਜਾਣੇ ਗਏ ਸੀ, ਦੋ ਜਾਣੇ ਜਾ ਕੇ ਅੱਗ ਲੱਭਣ ਚਲੇ ਗਏ। ਦੋ ਆਦਮੀ ਹਥਿਆਰ ਨੰਗੇ ਕਰਕੇ ਕਿਰਪਾਨਾਂ ਫੜ ਕੇ ਬੈਠ ਗਏ। ਉਹ ਸੁਚੇਤ ਹੋ ਕੇ ਨੇੜੇ ਬੈਠੇ ਨੇ। ਦੋਵੇਂ ਠੱਗ ਅੱਗ ਲੈਣ ਵਾਸਤੇ ਰਾਹੇ ਰਾਹ ਜਾ ਰਹੇ ਨੇ। ਵੇਖਦੇ ਨੇ ਕਿ ਇੱਕ ਮਰਦ ਨੂੰ ਕੋਈ ਮਾਰ ਰਿਹਾ ਹੈ, ਫਿਰ ਬੰਨ੍ਹ ਕੇ ਉਹਨੂੰ ਅੱਗ ਲਾ ਰਿਹਾ ਹੈ, ਮਾਰ ਮਾਰ ਕੇ ਬਹੁਤ ਦੁਖੀ ਕੀਤਾ। ਉਹਨਾਂ ਤੋਂ ਲੁਕ ਕੇ ਉਹ ਅੱਗੇ ਲੰਘ ਗਏ। ਜਿਸ ਪਾਸੇ ਸਤਿਗੁਰੂ ਜੀ ਨੇ ਇਸ਼ਾਰਾ ਕੀਤਾ ਸੀ, ਉੱਥੇ ਜਾ ਕੇ ਉਹਨਾਂ ਇੱਕ ਚਿਖਾ ਬਲਦੀ ਵੇਖੀ ਹੈ। ਆਪਣੇ ਹੱਥਾਂ ਦੇ ਨਾਲ ਅੱਗ ਕੱਢ ਲਈ ਤੇ ਪਿਛਾਂਹ ਹਟ ਕੇ ਉਸ ਪਾਸੇ ਚਲੇ ਗਏ ਜਿੱਥੇ ਗੁਰੂ ਜੀ ਬੈਠੇ ਨੇ। ਬਾਅਦ ਵਿੱਚ ਆ ਕੇ ਦੋਹਾਂ ਨੇ ਵੇਖਿਆ ਏ ਕਿ ਜਿਸ ਆਦਮੀ ਨੂੰ ਮਾਰ ਪੈ ਰਹੀ ਸੀ ਨਾ, ਉਹ ਪਾਲਕੀ ਵਿੱਚ ਚੜ੍ਹ ਕੇ ਜਾ ਰਿਹਾ ਹੈ। ਗਵੱਈਏ ਅੱਗੇ ਅੱਗੇ ਗਾਉਂਦੇ ਜਾ ਰਹੇ ਨੇ। ਵੇਖ ਕੇ ਉਹ ਬਹੁਤ ਹੈਰਾਨ ਹੋਏ, ਕੌਤਕ ਕੀ ਵਰਤਿਆ। ਪੁੱਛੇ ਤੋਂ ਬਗੈਰ ਤਾਂ ਜਾਣਿਆ ਨਹੀਂ ਸੀ ਜਾ ਸਕਦਾ। ਪਹਿਲਾਂ ਇਸ ਨੂੰ ਬਹੁਤ ਦੁੱਖ ਦੇ ਰਹੇ ਸਨ, ਹੁਣ ਬੜੇ ਆਨੰਦ ਵਿੱਚ ਆ ਰਿਹਾ ਏ, ਇਹਨੂੰ ਪਾਲਕੀ ਵਿੱਚ ਬਿਠਾਇਆ ਏ। ਇਹ ਵਿਚਾਰ ਕੇ ਉਹਦੇ ਪਾਸ ਗਏ, ਕਹਿਣ ਲੱਗੇ, ਇਹ ਪਾਲਕੀ ਵਿੱਚ ਕੌਣ ਜਾ ਰਿਹਾ ਹੈ? ਇਹ ਪਾਲਕੀ ਦੇ ਵਿੱਚ ਕੌਣ ਜਾ ਰਿਹਾ ਹੈ? ਪਹਿਲਾਂ ਇਹਨੂੰ ਬਹੁਤ ਸਜ਼ਾ ਦੇ ਰਹੇ ਸੀ। ਦੂਤ ਕਹਿਣ ਲੱਗੇ, ਇੱਕ ਵੱਡਾ ਪਾਪੀ ਸੀ ਤੇ ਵੱਡੇ ਵੱਡੇ ਦੁੱਖ ਦੇ ਲਾਇਕ ਸੀ। ਗੁਰੂ ਨਾਨਕ ਦੀ ਜਦੋਂ ਇਸ ਦੀ ਚਿਖਾ ਤੇ ਨਜ਼ਰ ਪਈ ਨਾ, ਇੱਕ ਖਿੰਨ ਦੇ ਵਿੱਚ ਇਹ ਪਵਿੱਤਰ ਹੋ ਗਿਆ, ਸਜ਼ਾ ਤੋਂ ਛੁਟਕਾਰਾ ਹੋ ਗਿਆ ਤੇ ਦੁੱਖ ਸੁੱਖ ਦੀ ਪ੍ਰਾਪਤੀ ਹੋ ਗਈ, ਦੁੱਖ ਇਹਦੇ ਨਾਸ਼ ਹੋ ਗਏ। ਜਿੰਨੇ ਵੀ ਪਾਪ ਕੀਤੇ ਸਨ ਉਹਨਾਂ ਵਿੱਚੋਂ ਇੱਕ ਵੀ ਨਹੀਂ ਰਿਹਾ। ਪੁੱਛਣ ਲੱਗੇ, ਨਾਨਕ ਕੌਣ ਹੈ, ਸਾਨੂੰ ਦੱਸੋ। ਦੂਤ ਨੇ ਸੁਣ ਕੇ ਕਿਹਾ, ਕਹਿਣ ਲੱਗਾ, ਉਹੀ ਜਿਹੜਾ ਤੁਹਾਡੇ ਪਾਸ ਹੈ, ਜਿਸ ਨੂੰ ਤੁਸੀਂ ਹਥਿਆਰ ਦੇ ਨਾਲ ਮਾਰਨ ਵਾਸਤੇ ਆਏ ਹੋ, ਉਹੀ ਗੁਰੂ ਨਾਨਕ ਦੇਵ ਜੀ ਨੇ। ਇਹ ਸੁਣ ਕੇ ਹਿਰਦੇ ਵਿੱਚ ਬੜੇ ਹੈਰਾਨ ਹੋਏ, ਕਹਿਣ ਲੱਗੇ, ਸਾਨੂੰ ਧਿਰਕਾਰ ਹੈ। ਦੋਵੇਂ ਭੱਜ ਕੇ ਫਿਰ ਉੱਥੇ ਚਲੇ ਗਏ ਜਿੱਥੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਬੈਠੇ ਹੋਏ ਨੇ। ਦੋਵਾਂ ਨੇ ਗੁਰਮੁਖੋ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜਾ ਕੇ ਚਰਨ ਫੜ ਲਏ ਨੇ ਤੇ ਬੋਲੇ, ਤੁਸੀਂ ਤਾਂ ਦੁੱਖਾਂ ਦਾ ਨਾਸ਼ ਕਰਨ ਵਾਲੇ ਹੋ। ਸਾਰਾ ਬਿਰਤਾਂਤ ਵਿਖਾ ਕੇ ਆਪਣੀ ਸ਼ਰਧਾ ਦਿੱਤੀ ਹੈ। ਸ਼੍ਰੀ ਗੁਰੂ ਪਰਮ ਪ੍ਰਬੀਨ ਨੇ ਸਾਨੂੰ ਖੋਟੇ ਕੰਮ ਕਰਨੋਂ ਮੋੜਿਆ ਹੈ। ਰਾਹ ਵਿੱਚ ਜੋ ਉਹਨਾਂ ਨਾਲ ਬੀਤੀ ਉਹ ਸਾਰੀ ਕਥਾ ਸੁਣਾਈ। ਚਾਰੇ ਠੱਗ ਸਤਿਗੁਰੂ ਜੀ ਦੇ ਚਰਨਾਂ ਦੇ ਨਾਲ ਲਿਪਟ ਗਏ। ਸਾਡੀ ਜੀਵਿਕਾ, ਕਹਿਣ ਲੱਗੇ, ਬਹੁਤ ਮਾੜੀ ਹੈ, ਕੋਈ ਚੰਗਾ ਕੰਮ ਤਾਂ ਅਸੀਂ ਜ਼ਿੰਦਗੀ ਵਿੱਚ ਕੀਤਾ ਹੀ ਨਹੀਂ, ਸਦਾ ਮਾੜੇ ਕੰਮ ਕਰਦੇ ਆਏ ਹਾਂ। ਵਿਚਾਰਨ ਤੋਂ ਬਗੈਰ ਅਸੀਂ ਮਨੁੱਖਾਂ ਦੀ ਹੱਤਿਆ ਕਰ ਦਿੰਦੇ ਹਾਂ। ਤੁਸੀਂ ਸਮਰੱਥ ਸੰਤ ਸੁਖਦਾਤੇ ਹੋ, ਸਾਨੂੰ ਆਪਣੀ ਕਰਾਮਾਤ ਨਹੀਂ ਵਿਖਾਈ। ਅਸੀਂ ਬਹੁਤ ਵੱਡੇ ਅਪਰਾਧ ਕੀਤੇ ਨੇ, ਕਿਰਪਾ ਕਰਕੇ ਸਾਨੂੰ ਬਖਸ਼ ਦਿਓ। ਤੁਸੀਂ ਜਗਤ ਵਿੱਚ ਵੱਡੇ ਪਰਉਪਕਾਰੀ ਸਾਧੂ ਹੋਏ ਹੋ। ਹੇ ਸ਼੍ਰੀ ਪ੍ਰਭੂ ਜੀ, ਮੁੜ ਕੇ ਪਿੰਡ ਚੱਲੋ। ਸਾਰੇ ਜ਼ੋਰ ਦੇ ਕੇ ਬੇਨਤੀ ਕਰਦੇ ਨੇ, ਅਸੀਂ ਬਹੁਤ ਪਾਪਾਂ ਦੇ ਵਿੱਚ ਗਲਤਾਨ ਹਾਂ, ਦਿਨ ਰਾਤ ਹਿੰਸਾ ਵਿੱਚ ਬਤੀਤ ਕਰਦੇ ਹਾਂ। ਜਦੋਂ ਸਤਿਗੁਰੂ ਜੀ ਨੇ ਵੇਖਿਆ ਕਿ ਬਹੁਤ ਨਿਮਰ ਹੋ ਗਏ ਨੇ, ਨਿਮਰਤਾ ਦੇ ਵਿੱਚ ਆ ਗਏ ਨੇ, ਬੇਨਤੀ ਕਰਨ ਲੱਗ ਪਏ ਨੇ, ਉਹ ਉਹਨਾਂ ਦੇ ਪਿੰਡ ਵੱਲ ਪਿਛਾਂਹ ਹਟ ਕੇ ਚਲੇ ਗਏ ਸਤਿਗੁਰੂ। ਪਿੰਡ ਵਾਲਿਆਂ ਨੂੰ ਸਾਰਾ ਪ੍ਰਸੰਗ ਜਾ ਕੇ ਸੁਣਾਇਆ, ਜਿੱਥੇ ਸੁੰਦਰ ਸਥਾਨ ਬਣਿਆ ਸੀ ਨਾ, ਉੱਥੇ ਸਤਿਗੁਰੂ ਜੀ ਨੂੰ ਬਿਠਾਇਆ ਹੈ। ਸਾਰੇ ਬੰਦਨਾ ਕਰਕੇ ਅੱਗੇ ਉਪਹਾਰ ਧਰ ਧਰ ਕੇ ਤੇ ਸਤਿਗੁਰਾਂ ਨੂੰ ਬਾਰ-ਬਾਰ ਸਤਿਗੁਰਾਂ ਦੀ ਉਸਤਤ ਕਰਦੇ ਨੇ, ਸਤਿਗੁਰਾਂ ਦੇ ਚਰਨਾਂ ਤੇ ਨਮਸਕਾਰ ਕਰਦੇ ਨੇ। ਕਹਿਣ ਲੱਗੇ, ਜਿਸ ਪ੍ਰਕਾਰ ਵੀ ਸਾਡਾ ਭਲਾ ਹੋ ਸਕੇ ਨਾ, ਹੇ ਕਿਰਪਾਲੂ ਜੀ, ਉਸੇ ਤਰ੍ਹਾਂ ਹੀ ਸਾਨੂੰ ਸਿੱਖਿਆ ਦਿਓ। ਅਸੀਂ ਬੜੇ ਮਾੜੇ ਕੰਮ ਕੀਤੇ, ਕੋਈ ਚੰਗਾ ਤਾਂ ਜ਼ਿੰਦਗੀ 'ਚ ਕੀਤਾ ਹੀ ਨਹੀਂ। ਸਾਰੇ ਮਨੁੱਖ ਕਰਮਾਂ ਵਿੱਚ ਹੀ ਲੱਗੇ ਰਹੇ। ਤੁਹਾਡੇ ਦਰਸ਼ਨ ਕਰਕੇ ਸਾਡੀ ਸਮਝ ਵਿੱਚ ਆਇਆ ਏ। ਗੁਰੂ ਜੀ ਨੇ ਉਹਨਾਂ ਦੀ ਬੇਨਤੀ ਸੁਣੀ। ਸੁੱਖ ਦੇਣ ਵਾਲੇ ਤੇ ਮੁਕਤੀ ਦੇਣ ਵਾਲੇ ਸਤਿਗੁਰਾਂ ਨੇ ਬਚਨ ਕਹੇ। ਪਿਛਲੀ ਨਿੰਦਕਯੋਗ ਜੀਵਿਕਾ ਨੂੰ ਸਤਿਗੁਰੂ ਕਹਿਣ ਲੱਗੇ, ਛੱਡ ਦਿਓ। ਪਿੱਛੇ ਜਿੰਨੇ ਵੀ ਤੁਸੀਂ ਅਪਰਾਧ ਕੀਤੇ ਨੇ, ਸਾਰਿਆਂ ਨੂੰ ਛੱਡ ਦਿਓ।
ਤੇ ਹੁਣ ਖੇਤੀ ਕਰਨ ਦੇ ਭਲੇ ਰਸਤੇ ਦੇ ਵਿੱਚ ਚੱਲੋ, ਖੇਤੀ ਕਰੋ। ਹੁਣ ਘਰ ਵਿੱਚ ਜਿੰਨਾ ਵੀ ਪਾਪਾਂ ਦਾ ਧਨ ਹੈ ਨਾ, ਪਾਪ ਦਾ ਧਨ ਹੈ, ਉਹਨੂੰ ਸਾਰੇ ਧਨ ਨੂੰ ਲੁਟਾ ਦਿਓ, ਗਰੀਬਾਂ 'ਚ ਵੰਡ ਦਿਓ, ਆਪਣੇ ਹੱਥਾਂ ਦੇ ਨਾਲ ਕਮਾਈ ਕਰੋ, ਉਸ ਵਿੱਚੋਂ ਫਿਰ ਉਤਸ਼ਾਹ ਦੇ ਨਾਲ ਪੁੰਨ ਦਾਨ ਕਰੋ। ਪਿੰਡ ਦੇ ਵਿੱਚ ਇੱਕ ਧਰਮਸ਼ਾਲਾ ਬਣਾਓ, ਮਹਿਮਾਨ ਨੂੰ ਪਹਿਲਾਂ ਭੋਜਨ ਕਰਵਾ ਕੇ ਫਿਰ ਆਪ ਭੋਜਨ ਖਾਓ, ਸਤਿਨਾਮ ਦਾ ਸਿਮਰਨ ਕਰੋ, ਜਿਸ ਮੰਤਰ ਦੇ ਨਾਲ ਸਾਰੇ ਪਾਪ ਦੂਰ ਹੋ ਜਾਂਦੇ ਨੇ। ਦਿਨ ਦੇ ਵਿੱਚ ਆਪਣੀ ਕਿਰਤ ਕਰੋ, ਸ਼ਾਮ ਨੂੰ ਜਾ ਕੇ ਧਰਮਸ਼ਾਲਾ ਵਿੱਚ ਇਕੱਠੇ ਹੋਵੋ, ਬੈਠ ਕੇ ਪ੍ਰਭੂ ਦਾ ਕੀਰਤਨ ਕਰੋ, ਸਵੇਰ ਹੁੰਦਿਆਂ ਹੀ ਨਾਮ ਦੇ ਵਿੱਚ ਲਿਵ ਲਾਵੋ। ਉਹਨਾਂ ਗੁਰੂ ਜੀ ਦੇ ਸਾਰੇ ਬਚਨ ਮੰਨੇ, ਲੁੱਟਾਂ ਦੀ ਕਮਾਈ ਦਾ ਸਾਰਾ ਧਨ ਲੁਟਾ ਦਿੱਤਾ, ਗਰੀਬਾਂ 'ਚ ਵੰਡ ਦਿੱਤਾ। ਸਾਰਾ ਪਿੰਡ ਖੇਤੀ ਕਰਨ ਲੱਗ ਪਿਆ, ਪਿਛਲੇ ਸਾਰੇ ਕੁਕਰਮ ਛੱਡ ਦਿੱਤੇ। ਸਾਰੇ ਮਿਲ ਕੇ ਧਰਮਸ਼ਾਲਾ ਬਣਾ ਕੇ ਉਹਨੂੰ ਚੰਗੀ ਤਰ੍ਹਾਂ ਸਜਾਇਆ, ਸਾਰੇ ਪ੍ਰੇਮ ਭਗਤੀ ਦੇ ਅਧਿਕਾਰੀ ਬਣੇ, ਵਾਹਿਗੁਰੂ ਨਾਮ ਦਾ ਸਿਮਰਨ ਕਰਨ ਲੱਗ ਪਏ, ਸੁੰਦਰ ਸਿੱਖੀ ਦੀ ਰੀਤੀ ਨੂੰ ਅਪਣਾਇਆ। ਉਸ ਥਾਂ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਈ ਦਿਨ ਉੱਥੇ ਠਹਿਰੇ। ਉਸ ਪਿੰਡ ਦੇ ਵਸਨੀਕਾਂ ਨੂੰ ਚੰਗੀ ਤਰ੍ਹਾਂ ਪ੍ਰੇਮ ਭਗਤੀ ਵਿੱਚ ਸਤਿਗੁਰਾਂ ਨੇ ਪੱਕਿਆਂ ਕਰ ਦਿੱਤਾ। ਉਹਨਾਂ ਦੇ ਸਾਰੇ ਪਾਪ ਜਿਹੜੇ ਸਨ ਪਿਛਲੇ, ਉਹ ਸਤਿਗੁਰਾਂ ਨੇ ਬਖਸ਼ ਦਿੱਤੇ ਤੇ ਭਲੇ ਧਰਮ ਦੇ ਵਿੱਚ ਸਤਿਗੁਰਾਂ ਨੇ ਲਾ ਦਿੱਤਾ। ਇਸ ਤਰ੍ਹਾਂ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਸੋਝੀ ਬਖਸ਼ ਕੇ ਅੱਗੇ ਨੂੰ ਚੱਲ ਪਏ। ਗੁਰਮੁਖੋ, ਕਿਸ ਤਰ੍ਹਾਂ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਅੱਗੇ ਜਾ ਕੇ ਹੋਰ ਦੁਨੀਆ ਨੂੰ ਤਾਰਨਾ ਕਰਦੇ ਨੇ, ਕੱਲ੍ਹ ਦੇ ਪ੍ਰਸੰਗ ਦੇ ਅੰਦਰ ਅਸੀਂ ਸਰਵਣ ਕਰਾਂਗੇ। ਸਤਿਗੁਰੂ ਕਿਰਪਾ ਕਰਨ, ਸਾਡੇ ਸੀਸ ਤੇ ਮਿਹਰ ਭਰਿਆ ਹੱਥ ਰੱਖਣ। ਇਸੇ ਤਰ੍ਹਾਂ ਹੀ ਸਾਨੂੰ ਗੁਰਮੁਖੋ ਹਾਜ਼ਰੀਆਂ ਭਰਨ ਦੀਆਂ ਦਾਤਾਂ ਬਖਸ਼ਿਸ਼ ਕਰਨ। ਦਾਤਾਂ ਸਤਿਗੁਰਾਂ ਕੋਲੋਂ ਉਹ ਮੰਗੀਏ ਜਿਹੜੀਆਂ ਦਾਤਾਂ ਸਦਾ ਹੀ ਸੁੱਖ ਦੇਣ ਵਾਲੀਆਂ ਨੇ। ਉਹ ਦਾਤ ਕੇਵਲ ਤਾਂ ਕੇਵਲ ਨਾਮ ਦੀ ਦਾਤ, ਸੇਵਾ ਸਿਮਰਨ ਬੰਦਗੀ ਦੀ ਦਾਤ ਹੈ। ਜੇਕਰ ਐਸੀਆਂ ਦਾਤਾਂ ਅਸੀਂ ਸਤਿਗੁਰਾਂ ਕੋਲੋਂ ਮੰਗਾਂਗੇ, ਫਿਰ ਕੀ ਮਿਲੇਗਾ? ਸੁੱਖ ਹੀ ਸੁੱਖ, ਦੁਨੀਆ ਸੁੱਖ, ਅੱਗੇ ਦਰਗਾਹ ਦੇ ਵਿੱਚ ਸੁੱਖ। ਜਿਵੇਂ ਸਤਿਗੁਰਾਂ ਦਾ ਫਰਮਾਨ ਹੈ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਿਚਾਰਾਂ।